ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ LMI TV ਪੰਜਾਬ। ਤਾਂ ਗੱਲ ਕਰਦੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਦੀ, ਜਿੱਥੋਂ ਦੇ ਰਹਿਣ ਵਾਲੇ 22 ਸਾਲਾ ਨੌਜਵਾਨ ਦੇ ਲਾਪਤਾ ਹੋਣ ਕਾਰਨ ਹਲਕੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲਾਪਤਾ ਨੌਜਵਾਨ ਦੀ ਪਹਿਚਾਣ ਕਰਨਵੀਰ ਸਿੰਘ ਪੁੱਤਰ ਸਤਨਾਮ ਸਿੰਘ ਵਜੋਂ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕਰਨਵੀਰ ਸਿੰਘ ਬੀਤੇ ਦਿਨ ਆਪਣੇ ਕੰਮ ਤੇ ਗਿਆ ਹੋਇਆ ਸੀ, ਪਰ ਸ਼ਾਮ ਤੱਕ ਘਰ ਵਾਪਸ ਨਹੀਂ ਆਇਆ। ਪਰਿਵਾਰ ਨੇ ਆਪਣੇ ਹਲਕੇ ਦੇ ਨਜ਼ਦੀਕੀ ਇਲਾਕਿਆਂ ਵਿੱਚ ਕਾਫੀ ਖੋਜਬੀਨ ਕੀਤੀ, ਪਰ ਉਸ ਦਾ ਕੋਈ ਪਤਾ ਨਹੀਂ ਲੱਗਿਆ। ਇਸ ਮਾਮਲੇ ਸੰਬੰਧੀ ਪਰਿਵਾਰ ਵੱਲੋਂ ਥਾਣਾ ਸ਼੍ਰੀ ਹਰਗੋਬਿੰਦਪੁਰ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ। ਇਸ ਸੰਬੰਧੀ ਜਦ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਏਐਸਆਈ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਲਾਪਤਾ ਹੋਣ ਦੀ ਸੂਚਨਾ ਸਾਰੇ ਨਜ਼ਦੀਕੀ ਥਾਣਿਆਂ ਨੂੰ ਭੇਜ ਦਿੱਤੀ ਗਈ ਹੈ ਅਤੇ ਉਸ ਨੂੰ ਲੱਭਣ ਦੀ ਜ਼ੋਰ-ਸ਼ੋਰ ਨਾਲ ਕੋਸ਼ਿਸ਼ ਜਾਰੀ ਹੈ। ਪੁਲਿਸ ਵੱਲੋਂ ਲਾਪਤਾ ਨੌਜਵਾਨ ਦਾ ਇਸ਼ਤਿਹਾਰ ਵੀ ਜਾਰੀ ਕੀਤਾ ਗਿਆ ਹੈ। ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕਿਸੇ ਨੂੰ ਕਰਮਵੀਰ ਸਿੰਘ ਬਾਰੇ ਕੋਈ ਜਾਣਕਾਰੀ ਮਿਲੇ ਤਾਂ ਤੁਰੰਤ ਸਭ ਨੂੰ ਨਜ਼ਦੀਕੀ ਥਾਣੇ ਨਾਲ ਸੰਪਰਕ ਕੀਤਾ ਜਾਵੇ। ਆਓ ਦੇਖਦੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਜਸਪਾਲ ਚੰਦਰ ਦੀ LMI TV ਪੰਜਾਬ ਤੋਂ ਖਾਸ ਰਿਪੋਰਟ।
ਕੱਲਾ ਆਉਂਦਾ ਸੀ, ਜਾਂਦਾ ਸੀ।
ਹਾਂਜੀ।
ਉਹ ਕਿਹੜਾ ਪਹਿਲੀ ਵਾਰੀ ਗਿਆ ਵਾ।
ਤੇ ਉਦਣ ਘਰ ਕੀ ਦੱਸਿਆ ਪ੍ਰੋਗਰਾਮ ਬਾਰੇ ਇਹਨੇ?
ਆਂਦਾ ਵੀ ਮੈਂ ਸਾਈ ਤੇ ਚੱਲਿਆ ਵਾਂ ਕਾਦੀਆਂ।
ਅੱਛਾ।
ਹਾਂਜੀ।
ਤੇ ਜਿਨ੍ਹਾਂ ਨਾਲ ਕੰਮ ਤੇ ਜਾਂਦਾ ਉਹਨਾਂ ਨਾਲ ਸੰਪਰਕ ਹੋਇਆ ਤੁਹਾਡਾ?
ਹਾਂਜੀ, ਉਹ ਫੇਰ ਆਉਣ ਲੱਗੇ ਆ ਹੁਣ।
ਅੱਛਾ।
ਹਾਂਜੀ। ਉਹ ਆਂਦੇ ਨਹੀਂ ਪਹੁੰਚਿਆ ਉੱਥੇ।
ਤੇ ਜੇ ਸਾਈਕਲ ਤੇ ਗਿਆ, ਉਹ ਸਾਈਕਲ ਦਾ ਪਤਾ ਲੱਗਾ ਸ਼ਹਿਰ ਕਿੱਥੇ ਰੱਖਿਆ ਉਹਨੇ ਜਾਂ
ਨਹੀਂ ਜੀ, ਸਾਨੂੰ ਨਹੀਂ ਪਤਾ ਲੱਗਾ।
ਭਾਈ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਸ੍ਰੀ ਹਰਗੋਬਿੰਦ।
ਕੀ ਬੇਟੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਬੇਟਾ ਹੀ
ਕੀ ਨਾਮ ਸੀ ਉਹਦਾ?
ਕਰਨਵੀਰ ਸਿੰਘ।
ਤੇ ਕਿੱਦਾਂ ਦਾ ਘਰੋਂ ਗਾਇਬ ਹੈ?
ਵੀਰਵਾਰ ਦਾ 13 ਤਰੀਕ।
ਘਰ ਕੀ ਕਹਿ ਗਿਆ ਸੀਗਾ?
ਸਾਈ ਤੇ ਗਿਆ ਜੇ ਕੰਮ ਤੇ।
ਕਾਹਦਾ ਕੰਮ ਕਰਦਾ ਹੈ?
ਮਲਵਈ ਕਿਤੇ ਦਾ ਢੋਲ ਵਜਾਉਂਦਾ।
ਤੇ ਕੀ ਘਰੋਂ ਦੱਸ ਗਿਆ, ਕਿੱਥੇ ਜਾ ਰਿਹਾ ਪ੍ਰੋਗਰਾਮ ਤੇ?
ਕਾਦੀਆਂ ਤੋਂ ਗਾੜੀ ਚ ਬੁੱਟਰੀ।
ਅੱਛਾ।
ਉੱਥੇ ਗਏ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਗਾਇਬ ਹੋ ਗਿਆ ਵੀ?
ਫੋਨ ਲਾਇਆ ਭਾਜੀ, 15-20 ਮਿੰਟਾਂ ਬਾਅਦ ਫੋਨ ਲਾਇਆ, ਫੋਨ ਬੰਦ ਹੋ ਗਿਆ।
ਅੱਛਾ।
ਉਹ ਸਾਈ ਵਾਲਿਆਂ ਦਾ ਵੀ ਫੋਨ ਆਉਣ ਡਿਆ ਵੀ ਛੇਤੀ ਘਲਾ ਦਿਓ ਅੰਕਲ ਜੀ, ਛੇਤੀ ਘਲਾ ਦਿਓ। ਉਹਨਾਂ ਦਾ ਸਾਡੇ ਘਰ ਦਾ ਵੀ ਨੰਬਰ ਹੀ ਉਹਨਾਂ ਕੋਲ।
ਅੱਛਾ।
ਉਹਨਾਂ ਕਿਹਾ ਛੇਤੀ ਘਲਾ ਦਿਓ ਅੰਕਲ ਜੀ। ਤੇ ਮੈਂ ਫੋਨ ਬੰਦ ਹੋ ਗਿਆ, ਮੈਂ ਕੋਈ ਕਾਰਨ ਬਣ ਗਿਆ ਮੁੰਡੇ ਨਾਲ।
ਤੇ ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਰਿਸ਼ਤੇਦਾਰਾਂ 'ਚ ਪਤਾ ਕੀਤਾ?
ਬੜੀ ਭੱਜ ਦੌੜ ਕਰਨ ਡਿਆ ਜੀ ਮੈਂ ਉੱਧਰ।
ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ?
ਹਾਂਜੀ।
ਕਿੱਥੇ ਦਿੱਤੀ ਹੈ?
ਤੇ ਥਾਣੇ ਦਿੱਤੀ ਜੀ ਸੀ।
ਕਿ ਸਰ, ਇੱਕ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਇੱਕ ਬੱਚਾ ਮਿਸ ਹੋਇਆ, ਉਹ ਕੀ ਮਸਲਾ ਸਰ?
ਹਾਂ, ਸਾਡੇ ਕੋਲ ਨਾ ਇੱਕ ਦਰਖਾਸਤ ਆਈ ਹੈ ਇਹਦੇ ਲੜਕੇ ਦੇ ਬਾਪ ਵੱਲੋਂ, ਸਤਨਾਮ ਸਿੰਘ ਸਨ of Dalip Singh ਵੱਲੋਂ ਵੀ ਮੇਰਾ ਬੇਟਾ ਜਿਹੜਾ ਕਰਨਵੀਰ ਸਿੰਘ, ਉਮਰ ਕਰੀਬ 22 ਸਾਲ, ਉਹ ਘਰੋਂ ਸਾਈਕਲ ਤੇ ਗਿਆ ਤੇ ਵਾਪਸ ਨਹੀਂ ਆਇਆ। ਜਿਹਦੇ ਸਬੰਧ 'ਚ ਇੱਕ ਇਸ਼ਤਿਹਾਰ ਜਾਰੀ ਕਰਕੇ ਤੇ ਸਾਰੇ ਥਾਣਿਆਂ ਦੇ ਵਿੱਚ ਜਿਹੜਾ ਭੇਜਿਆ ਜਾਏਗਾ ਤੇ ਕੈਮਰੇ ਦੀ ਫੁਟੇਜ ਵੇਖ ਕੇ ਤੇ ਜਿੱਥੋਂ ਤੱਕ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ, ਇਹਨਾਂ ਦੇ ਨਾਲ ਨਾਲ ਸਹਿਯੋਗ ਦੇਵਾਂਗੇ ਅਸੀਂ।